ਇਹ 4 ਕਰੋੜ ਤੇ 13 ਲੱਖ ਦਾ ਹੈ ਮੰਡੀ ਬੋਰਡ ਨਾਲ ਲੜਕੇ ਸਾਡੇ ਮੱਛੀ ਪਾਲਣ ਵਿਭਾਗ ਨੇ ਲੜਕੇ ਕੀਤਾ ਹੈ ਦੋ ਹੱਥੇ ਉਹਦੇ ਨਾਲ 20 ਦੁਕਾਨਾਂ ਨੇ 20 ਦੁਕਾਨਾਂ ਹੈ ਲੋਕਾਂ ਲਈ ਬਹੁਤ ਵਧੀਆ ਰੋਜ਼ਗਾਰ ਜਿਹਦੇ ਨਾਲ ਸਾਨੂੰ ਜਿਹੜੇ ਨਾਲ ਮੱਛੀ ਪਾਲਣ ਵਿੱਚ ਵੀ ਤਰੱਕੀ ਕਰਨ ਲਈ ਲੋਕਾਂ ਨੂੰ ਨਵਾਂ ਮੌਕਾ ਮਿਲਦਾ ਹੈ ਕਿਸਾਨ ਵੀਰਾਂ ਨੂੰ ਅ ਅ ਫੈਸੇ ਜਿਸ ਪਾਸੇ ਕਿਸਾਨ ਆ ਪਰ ਆਉਣ ਤਾਂ ਬਹੁਤ ਵੱਡੀ ਗੱਲ ਹੈ ਜਿਨ੍ਹਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ ਉਹ ਸਾਰੇ ਲੋਕ ਕਹਿੰਦੇ ਆ ਠੀਕ ਹੈ ਜਿੰਨੀ ਕੁ ਅਸੀਂ ਪਰ ਏਕੜ ਕਿਸੇ ਫਸਲ ਦਾ ਮੁੱਲ ਵੜਦੇ ਆ ਉਹਦੇ ਨਾਲ ਉਹ ਇਹ ਡੇਡਾ ਦੁੱਗਣਾ ਹੈ ਔਰ ਸੋਖਾ ਵੀ ਅ ਮੈਨੂੰ ਤਾਂ ਤੁਸੀਂ ਪਾੜ ਲਿਓਨੇ ਕਿਹੜੀ ਬੈਂਡ ਆ ਤੇ ਕਿਹੜੀ ਨਹੀਂ ਖਾਨ ਚਕੂ ਮੱਛੀ ਖਾਈ ਜਾਂਦੇ ਜਿਹੜੇ ਖਾਈ ਜਾਂਦੇ ਹੈ ਹੈ ਸਰਫੀ ਉਹਦਾ ਚਲਾਨ ਕਰਦੇ ਬਗਾਦਰਦਾ ਸਬਸਿਡੀ ਤੇ ਵਾਹਨ ਵੀ ਮਿਲ ਰਹੇ ਤਾਂ ਕਿੰਨਾ ਫੇਰਜ਼ਗਾਰਾਂ ਨੂੰ ਇਹਦੇ ਨਾਲ ਇੱਕ ਆਈਸ ਬਾਕਸ ਮੋਟਰਸਾਈਕਲ ਦੇ ਨਾਲ ਤੇ ਕੁਛ ਹੈ ਕਿ ਆਟੋ ਦੇ ਨਾਲ ਹੀ ਇੱਕ ਤੋਂ ਵੈਨਸ ਨੇ 40% ਉਹਦੇ ਸਬਸਿਡੀ ਦਿੱਤੀ ਗਈ ਦੇਖੋ ਜੀ ਇਹ ਸਿੱਧਾ ਨੇਤਕੀਤੀ ਹੈ ਤੇ ਸਮਝਦੇ ਆ ਆਮ ਆਦਮੀ ਪਾਰਟੀ ਲੋਕਾਂ ਦਾ ਵਿਸ਼ਵਾਸ ਵੀ ਹੈ ਬਹੁਤ ਵਧੀਆ ਤਗੜੀ ਲੀਡ ਨਾਲ ਜਿੱਤੂ ਮੈਂ ਸਾਰੇ ਜਿੰਨੇ ਵੀ ਇੱਥੇ ਜਿਨ੍ਹਾਂ ਨੇ ਦੁਕਾਨਾਂ ਲਈਆਂ 10 ਉਹਨਾਂ ਨੂੰ ਮੈਂ ਵਧਾਈਆਂ ਦੇਣਾ ਤੇ ਇੱਕ ਅਲੱਗ ਹੋ ਗਿਆ ਸਿਸਟਮ ਇਹਨਾਂ ਦਾ ਸਾਰਾ ਇੱਥੇ ਵੇਖੀ ਆਪਦੀ ਵਧੀਆ ਸੇਲ ਕਰ ਸਕਦੇ ਪਹਿਲੋਂ ਵਿਚਾਰੇ ਜਿੱਥੇ ਵੀ ਆਪਦੀ ਕਦੇ ਲਾਉਂਦੇ ਸੀ ਇਹਨਾਂ ਨੂੰ ਥੋੜੇ ਚਿਰ ਬਾਅਦ ਕੋਈ ਨਾ ਕੁਝ ਕਰ ਦਿੰਦਾ ਸੀ ਅੱਜ ਇਹਨਾਂ ਦਾ ਪੱਕਾ ਟਿਕਾਣਾ ਬਣ ਗਿਆ ਆ ਇਹਦੇ ਵਿੱਚ ਸਰਕਾਰ ਨੂੰ ਵੀ ਉਹਦਾ ਪ੍ਰੋਫਿਟ ਹੋਊਗਾ ਤੇ ਇਹਨਾਂ ਨੂੰ ਵੀ ਇੱਕ ਪੱਕਾ ਟਿਕਾਣਾ ਮਿਲ ਗਿਆ ਤੇ ਹਰ ਇੱਕ ਬੰਦੇ ਨੂੰ ਰਾਹਗੀਰ ਨੂੰ ਚਾਹੇ ਸ਼ਹਿਰ ਵਾਸੀਆਂ ਨੂੰ ਪਤਾ ਵੀ ਆ ਜਿਹੜੀ ਮੱਛੀ ਮਾਰਕੀਟ ਬਣ ਗਈ ਆ ਤੇ ਉਹਦੇ ਵਾਸਤੇ ਮੰਤਰੀ ਸਾਹਿਬ ਆਰੇ ਸਾਡੇ ਖੁੱਡੀਆਂ ਸਾਹਿਬ ਉਹਨਾਂ ਦਾ ਵੀ ਤੇ ਇਹਨਾਂ ਨੂੰ ਧੰਨਵਾਦ ਸਾਡੇ ਹਰਚੰਦ ਪਰਸਟ ਜੀ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਇਹ ਚੀਜ਼ ਬਣਾਈ ਤੇ ਬਾਕੀ ਮੇਰੇ ਭਰਾਵਾਂ ਨੂੰ ਇਹਨਾਂ ਦਾ ਵੀ ਇਹਨਾਂ ਨੂੰ ਵੀ ਵਧਾਈਆਂ ਵੀ ਇਹਨਾਂ ਨੂੰ ਇੱਕ ਪੱਕਾ ਟਿਕਾਣਾ ਮਿਲਿਆ ਤੇ ਨਾਲੇ ਇਹਨਾਂ ਨੂੰ ਬਿਜ਼ਨਸ ਮਿਲਿਆ ਤੇ ਪੰਜਾਬ ਸਰਕਾਰ ਨੂੰ ਇਹਦੀ ਕੋਈ ਜੜੀ ਫੀਸ ਆ ਉਹ ਮਿਲਿਆ ਕਰੂਗੀ ਇਹ ਮੇਰੇ ਸਾਹਿਬ ਇਹ ਪੱਕਾ ਇਹ ਜ਼ਿਲ੍ਹੇ ਪਟਿਆਲੇ ਚ ਬਣੀ ਇੱਕ ਬਣੀ ਹਲਕੇ ਸਨੌਰ ਚ ਜ਼ਿਲ੍ਹੇ ਦੀ ਹੋਈ ਆ ਸਾਰੇ ਦੀ ਜਿੱਥੋਂ ਜਿਹੜੇ ਪ੍ਰਾਈਵੇਟ ਥੋਂ ਤੇ ਚੱਲਦੇ ਉਹਨਾਂ ਨੂੰ ਬੰਦ ਕੀਤਾ ਜਾਏਗਾ ਜਾਂ ਉਹਨਾਂ ਨੂੰ ਨਹੀਂ ਇਸ ਤਰ੍ਹਾਂ ਹੁੰਦੀ ਆ ਵੀ ਜਿਵੇਂ ਆ ਸਬਜ਼ ਮੰਡੀ ਬਣੀ ਆ ਹੁਣ ਛੋਟੀਆਂ ਛੋਟੀਆਂ ਸਬਜ਼ ਮੰਡੀਆਂ ਸਾਰੇ ਪਟਿਆਲੇ ਦੇ ਵਿੱਚ ਹੀ ਹੈਗੀਆਂ ਪਰ ਸਬਜ਼ ਮੰਡੀ ਇੱਕੋ ਹੀ ਇੱਥੇ ਤੇ ਇਸ ਕਰਕੇ ਇਹ ਮੱਛੀ ਮਾਰਕੀਟ ਜਿਹੜੀ ਬਣੀ ਆ ਇਹ ਜ਼ਿਲ੍ਹੇ ਦੀ ਹੋਈ ਆ ਸਾਰੇ ਸ਼ਹਿਰ ਵਾਸੀਆਂ ਦੀ ਪਰ ਜਿੱਥੇ ਕੋਈ ਆਪਣੇ ਵੇਸ ਤੇ ਆਪਣੇ ਕੋਈ ਕਰੀ ਫਿਰਦਾ ਉਹਨੂੰ ਤੇ ਕੁਝ ਨਹੀਂ ਕਹਿ ਸਕਦੇ ਬਾਕੀ ਇਹ ਸਰਕਾਰ ਦੇਖੂਗੀ ਇਹਨਾਂ ਨੇ ਜੇ ਇਹਨੂੰ ਬਣਾਇਆ ਇਹਨੂੰ ਚਲਾਉਣ ਦਾ ਵੀ ਸਾਡਾ ਫਰਜ ਬਣਦਾ ਤੇ ਸਾਰਿਆਂ ਨੂੰ ਕਹਿ ਕੇ ਤੇ ਕਹਾਂਗੇ ਸਾਰਿਆਂ ਨੂੰ ਵੀ ਇਸ ਟਿਕਾਣੇ ਤੇ ਆਵਦੇ ਆਉਣ ਇਸ ਟਿਕਾਣੇ ਦੇ ਉੱਤੇ ਉਹਨਾਂ ਨੂੰ ਜਿਹੜਾ ਗਾਹਕ ਪੈਣਾ ਉਹ ਜਦੋਂ ਜਿਤਨਾ ਹੁਣ ਮੰਡੀ ਦੇ ਵਿੱਚ ਗਾਹਕ ਸਬਜ਼ੀ ਮੰਡੀ ਦੇ ਵਿੱਚ ਆਉਂਦਾ ਜਾਂ ਅਨਾਜ ਮੰਡੀ ਦੇ ਵਿੱਚ ਆਉਂਦਾ ਤੇ ਟਿਕਾਣੇ ਤੇ ਜਿੱਥੇ ਕੋ ਸਬਜ਼ੀ ਮੰਡੀ ਜਾਂ ਜਿੱਥੇ ਹੁਣ ਫਿਸ਼ ਮੰਡੀ ਬਣੀ ਆ ਉਹਨੂੰ ਅਗਲਾ ਪਹਿਲ ਦੇਣਾ ਹੁੰਦਾ ਤੇ ਜੇ ਕੋਈ ਆਪਦੇ ਵੇਸਟ ਜਿਹੜੇ ਲੱਗੇ ਆ ਉਹ ਮੇਰਾ ਖਿਆਲ ਆ ਜਾਣਗੇ ਸਾਰੇ ਸਿਆਣੇ ਹੋਏ ਸਾਰੇ ਇਸੇ ਮੰਡੀ ਦੇ ਵਿੱਚ ਹੀ ਆਉਣਗੇ। ਸ਼ਾਨਦਾਰ ਤਾਂ ਕਹਣੇ ਕਿ ਦੁਕਾਨਾਂ ਬੜੀ ਛੋਟੀਆਂ ਜਿਹੀਆਂ ਬਣੀਆਂ ਸਭ ਤੋਂ ਰਹਿ ਮਸ਼ਹਹਰ ਨਹੀਂ ਕੀਤਾ ਗਿਆ। ਯਾਰ ਮੱਛੀ ਕੰਢੀ ਕੁੰਢੀ ਆ। ਮੱਛੀ ਵੀ ਤਾਂ ਛੋਟੀ ਹੁੰਦੀ ਆ ਠੀਕ ਹੈ ਕਿ ਨਹੀਂ? ਮੱਛੀ ਜਾਂਦੇ ਹੋ ਨਾ ਵੀ ਬਹੁਤ ਵੱਡਾ ਹੁੰਦਾ। ਛੋਟੀ ਛੋਟੀ ਕਿਲੋ ਅੱਦੇ ਦੇ ਕਿਲੋ ਦੀਆਂ ਮੱਛੀਆਂ ਆ। ਐਡੀ ਇੰਡੀਆਂ ਦੁਕਾਨਾਂ ਬੜੀਆਂ ਜਿਹਾ ਹੋਰ ਕਹਿਣਗੇ ਤੇ ਸਰਕਾਰ ਕੋ ਬਹੁਤ ਜਗ੍ਹਾ ਆ। ਹੋਰ ਸਗਾ ਐਕਸਟੈਂਡ ਕਰਦੇ ਆਂ ਵੀ ਕੋਈ ਗੱਲ ਨਹੀਂ। ਏਕੜ ਇਹ ਆ ਫੜੀ ਮਾਰਕੀਟ ਬਣਨੀ ਆ 3 ਏਕੜ ਚ। ਤੇ ਨੈਕਸਟ ਜੇ ਲੱਗੂਗਾ ਵੀ ਛੋਟੀਆਂ ਆ ਅਗਲ वैसे ते ये बहुत या दुकाना वैसे इन्हने छुट्टियां लगदियां ठीक है एमएलए साहब 4-6 ਚੋਂ 14 ਹੋ ਰਹੀਆਂ ਨੇ ਇਸੇ ਤਰ੍ਹਾਂ ਦੇ ਚਾਰ 6 ਰਾ ਦੇ ਵਿੱਚ ਮਹਾਰਾਜ ਕਰੇ ਕਿਰਪਾ ਆਮ ਆਦਮੀ ਪਾਰਟੀ ਦੀ ਸਾਰੇ ਥਾਂ ਜਿਹੜੀ ਜਿੱਤੂਣੀ ਆ ਕਿਉਂ ਲੋਕ ਬਹੁਤ ਸਿਆਣੇ ਅੱਜ ਲੋਕਾਂ ਨੂੰ ਪਤਾ ਵੀ ਜੇ 2.5 ਸਾਲ ਤੇ ਵੈਸੇ ਹੀ ਸਰਕਾਰ ਤੇ ਰਹਿੰਦੇ ਆ ਜਿਵੇਂ ਉਹਨ ਮੋਦੀ ਸਾਹਿਬ ਲੱਗੇ ਆ ਜੇ ਇੱਕ ਇਲੈਕਸ਼ਨ ਹੋ ਗਿਆ ਤੇ ਫਿਰ 29 ਚ 6 ਇਲੈਕਸ਼ਨ ਹੋਵੇ ਤਾਂ ਲੋਕਾਂ ਨੂੰ ਪਤਾ ਵੀ ਸਾਢੇ 4 ਸਾਲਾਂ ਜਵਾਕ ਜੰਮ ਕੇ ਤੇ ਪੜਨ ਲੱਗ ਪੈਂਦਾ ਤੇ ਬਹੁਤ ਟਾਈਮ ਭੁੱਖਾ ਨਗਦਾ ਤੇ ਸਿਆਣੇ ਲੋਕ ਸਾਰੇ ਸਰਕਾਰ ਨੂੰ ਅਹਿਸਾਸ ਦੇਣਗੇ ਤੇ ਸਰਕਾਰ ਦੀ ਉਜੇਤ ਹੋਊਗੀ ਕਿਸਾਨ ਤੁਸੀਂ ਕਰ ਰਹੇ ਦਿਲੀ ਵੰਦ ਤਸਨਾ ਦੀ ਜਿਹੜੋ ਕੋ ਮੰਗਾ ਨਹੀਂ ਮੰਨੂਗੀ ਸੈਂਟਰ ਜਿਵੇਂ ਹੁਣ ਸਾਨੂੰ ਖਰਾਬ ਕਰ ਰਿਹਾ ਅੱਜ ਵੀ ਸੈਂਟਰ ਦਾਣੇ ਚੁੱਕਣ ਤੋਂ ਕੋਈ ਸਪੈਸ਼ਲ ਨਹੀਂ ਦੇ ਰਿਹਾ ਸਪੈਸ਼ਲਾਂ ਚ ਪ੍ਰੋਬਲਮ ਕ੍ਰੀਏਟ ਕਰਦੇ ਆ ਇਹਦੇ ਵਿੱਚ ਦੁਖੀ ਹੋ ਕੇ ਹਰ ਇੱਕ ਬੰਦੇ ਦੀ ਉਹਨੂੰ ਜਾਣਾ ਹੀ ਪੈਣਾ ਤੇ ਜਿਹੜੇ ਲੱਛਣ ਲਾਤੇ ਪੰਜਾਬ ਤੇ ਹਰਿਆਣਾ ਇੱਕੋ ਸਟੇਟਾਂ ਜਿਨ੍ਹਾਂ ਨੇ ਜਦੋਂ ਕਿਸੇ ਵੀ ਹਿੰਦੁਸਤਾਨ ਦੇ ਵਿੱਚ ਕੋਈ ਦਾਣਾ ਨਹੀਂ ਕਿਤੇ ਹੁੰਦਾ ਤਾਂ ਉਦੋਂ ਸਾਰਾਂ ਦਾ ਪੇਟ ਪੰਜਾਬ ਤੇ ਹਰਿਆਣਾ ਪਰਤਾਂਦਾ ਸੀ ਅੱਜ ਉਹ ਅੱਖਾਂ ਫੇਰੇ ਸੈਂਟਰ ਤੇ ਸਭ ਤੋਂ ਮਾੜੀ ਗੱਲ ਆ ਸੈਂਟਰ ਦਾ ਫਰਜ਼ ਬਣਦਾ ਵੀ ਇਹਨਾਂ ਦੋਹਾਂ ਸਟੇਟਾਂ ਨੂੰ ਅਲੱਗ ਪੈਕੇਜ ਤੇ ਅਲੱਗ ਇਹਨਾਂ ਨੂੰ ਸਹੂਲਤਾਂ ਡੀਆਂ ਦਿੱਤੀਆਂ ਜਾਣ ਤੇ ਕਿਸਾਨਾਂ ਨਾਲ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਪੰਜਾਬ ਦਾ ਤੇ ਹਰਿਆਣੇ ਦਾ ਜ਼ਿਆਦਾ ਧਿਆਨ ਰੱਖਿਆ ਕਰੋ ਦੂਜੀਆਂ ਸਟੇਟਾਂ ਜਦੋਂ ਤੁਹਾਡੇ ਦੇ ਕੋਈ ਭੀੜ-ਪਾਣੀ ਕਿਸੇ ਨੇ ਨਹੀਂ ਆਉਣਾ ਤੁਸੀਂ ਐਵੇਂ ਸਾਰਿਆਂ ਦੀ ਜ਼ਿੰਮੇਵਾਰੀ ਚੁੱਕਣ ਦੀ ਬਜਾਏ ਆਪਣੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਉਹ ਔਰ ਕਿਸਾਨ ਜਾ ਕੇ ਉਥੇ ਦਿੱਲੀ ਦੀਆਂ ਬਰੂਹਾਂ ਤੇ ਵੇਂਦਾ ਤੇ ਸਾਨੂੰ ਆਪਣੇ ਹੱਕ ਮੰਗਣੇ ਚਾਹੀਦੇ ਦੂਜੇ ਜਦੋਂ ਤੁਹਾਡੀ ਹੈਲਪ ਨਹੀਂ ਕੋਈ ਕਰਦਾ ਤੇ ਤੁਹਾਡਾ ਵੀ ਨਹੀਂ ਫਰਜ਼ ਬਣਦਾ ਵੀ ਜਾ ਕੇ ਦੂਜਿਆਂ ਦਾਵੇਂ ਆਪਾਂ ਲੱਤਾਂ ਵਿੱਚ ਪਾਉਂਦੇ